ਲਓ ਜੀ, ਚੱਕ ਤਾ ਖੁੱਡਾ ਇੱਧਰੋਂ ਤਾਂ ਬੁਲਾਤੀ। ਸਤਿ ਸ੍ਰੀ ਅਕਾਲ ਨੋਨੀ ਬਾਈ, ਚੱਕ ਤਾ। ਜਗ੍ਹਾ ਦੇਖ ਲਾ ਮੈਨੂੰ ਕਿੰਨੀ ਖੁੱਲ੍ਹ ਗਈ ਪਤੰਗ ਚੜਾਉਣ ਨੂੰ।
ਸਿਕਿਉਰਟੀ ਗਾਰਡ ਉਹਨੇ ਫੇਰ ਅੱਜ ਉੱਤੇ ਫਿਰਦਾ।
ਉਹ ਚੜ ਗਿਆ ਉੱਪਰ।
ਮੈਨੂੰ ਲੱਗਦਾ ਉਹਨਾਂ ਦੇ ਕੋਠੇ ਤੇ ਹੋ ਕੇ ਆਇਆ, ਦਾਣੇ ਖਾ ਕੇ ਆਇਆ ਉਹਨਾਂ ਦੇ ਕੋਠੇ ਤੇ।
ਲਓ ਜੀ, ਢਾਹ ਤਾ ਨੋਨੀ ਬਾਈ ਨੇ ਸਾਰਾ ਖੁੱਡਾ ਹੈ।
ਆਰੇ ਇੱਧਰ ਕਬੂਤਰ ਥੱਲੇ ਦੇ ਫਿਰਦੇ।
ਕਰਤਾ ਕਲੀਅਰ ਤਮਾਮ ਕੰਮ। ਹੁਣ ਮੁਰਗਿਆਂ ਨੂੰ ਛੋਟਾ ਬਣਾਵਾਂਗੇ ਉਰੇ। ਉਹ ਪਹਿਲਾਂ ਦੇਖ ਅਸੀਂ ਚੱਲੇ ਸੀ ਉਹ ਡੋਲੀ ਤੋਂ ਜਿਹੜੀ ਪਰੇ ਪਈ ਆ। ਦਾਦੀ ਵੀ ਲੱਗ ਗਈ ਨੋਨੀ ਦੀ, ਮੈਂ ਰਾਜ ਵੀ। ਆਹ ਉਹਦੇ ਕੀ ਕਰਦਾ ਗਧਾ। ਤੇ ਕਬੂਤਰ ਇੱਧਰ ਲਿਆਓ, ਖੋਲੀਏ ਟਾਕੀਆਂ, ਹੁਣੇ ਚੱਕੇ ਨੇ ਪਰਦੇ ਜੇ ਬਈ।
ਖੋਲ ਕੇ ਇਹਨਾਂ ਨੂੰ ਛਤਰੀ।
ਲਓ ਜੀ,
ਉਧਰ ਗੁਲਾਬੀ ਝਾਲਰ ਵਾਲਾ।
ਛਤਰੀ ਲਾਤੀ ਵੀਰੇ ਆਪਾਂ ਵਿੱਚ, ਇਹਦੇ ਉੱਤੇ ਬੈਠੀ ਜਾਂਦੇ ਨੇ ਜਾਨਵਰ ਆ ਕੇ ਵਿੱਚ। ਗੁਲਾਬੀ ਝਾਲਰਾਂ ਵਾਲਾ ਕਿੱਥੇ ਆ? ਇੱਥੇ ਬਹਿੰਦਾ ਆ ਕੇ।
ਗੁਲਾਬੀ ਝਾਲਰ ਵਾਲਾ।
ਕਿੱਧਰ ਆ ਬੱਚਾ ਅਗਲਾ? ਉਹ ਬੈਠਾ, ਆਹ ਦੇ ਬੈਠਾ। ਲਓ ਜੀ, ਉਹ ਕਬੂਤਰ ਆ ਨੋਨੀ ਦਾ ਨਾ ਡੱਬਾ ਜਿਹਾ ਆਪਣਾ ਜਿਹੜਾ।
ਡੱਬਾ ਵੀ ਹਰੇ ਟੁੱਸੇ ਹਰੀ ਬਗਲ ਵਾਲਾ ਵੀ।
ਆਹਾ ਹਾ ਹਾ ਦੇ ਜਿਹੜਾ ਅੰਗਰੇਜ਼ ਕਹਿੰਦਾ ਤੀ ਡੱਬਾ ਮੇਰਾ। ਹਾਂ, ਇੱਕ ਇਹ ਕਬੂਤਰ ਆ।
ਇੱਕ ਹਰਾ ਟੁੱਸਾ ਹਰੀ ਬਗਲ।
ਇੱਕ ਇੱਥੇ ਬੈਠਾ, ਉਹਦੇ ਬੈਠਾ ਥੱਲੇ ਵੀਰੇ, ਇੱਕ ਆਹ। ਇਹ ਦੋਏ ਕਬੂਤਰ ਨੇ, ਅੱਡ ਕਰਨੇ ਨੇ, ਉੱਧਰ ਕਰ ਦਾਂਗੇ। ਲਓ ਜੀ, ਲਿਆ ਪੁੱਤ, ਇੱਧਰਲਾ ਵੀ ਖੋਲੀਏ ਮਾੜਾ ਜਿਹਾ। ਲਓ ਜੀ, ਆ ਕੇ ਬਹਿ ਗਿਆ ਬੱਚਾ ਛਤਰੀ ਤੇ। ਇਹ ਤਾਂ ਗਿੱਝੇ ਨੇ ਪੂਰੇ ਬਚੀ, ਪਹਿਲੀਆਂ ਬਾਜ਼ੀਆਂ ਛੱਡ ਆਉਣੇ ਨੇ ਬਾਈ ਇਹ। ਉਹ ਨੀਲੀ ਦੇ ਨਾਲ ਬੈਠਣ ਨਹੀਂ ਦਿੰਦੀ।
ਸਿੱਧੇ ਕੜਾਈ ਆਇਆ ਆਪਣੇ ਕੋਲ।
ਨੀਲੀ ਦੋ ਇੱਟਾਂ ਤੇ ਕਬਜ਼ਾ ਕਰੀ ਬੈਠੀ ਆ।
ਇੱਕ ਕਾਲਾ ਘੰਟਾ, ਇੱਕ ਕੜਾਈ ਕਾਲੇ ਘੰਟਾ ਵਾਲਾ ਸਿੱਧਾ ਆਇਆ।
ਲਿਆਓ ਵੀਰੇ।
ਸਿੱਧੀ ਆਈ ਹੈ ਇੱਕ।
ਆ ਸ਼ੱਕੀ ਸ਼ਾਹ ਅੱਖੀ ਆਪਣੀ ਜਿਹੜੀ ਬਾਜੀ ਜਿੱਤੇ ਤੀ ਉਹਦੀ ਭੈਣ ਆ, ਆਹ ਦੇ ਬੈਠੀ ਥੱਲੇ ਜਿਹੜੀ ਉੱਪਰੋਂ ਆਈ ਆ। ਆਹਾ ਆਹਾ, ਜਿਹੜੀ ਮੂਹਰੇ ਆਉਂਦੀ ਆ ਡੱਕਿਆਂ ਜਿਹੇ ਵਾਲੀ। ਆਹਾ ਵੀਰੇ, ਉਹ ਪਰੇ ਗਈ।
ਖੜ ਜਾ ਯਾਰ, ਵੀਡੀਓ ਬਣਾ।
ਵੀਰੇ, ਇੱਧਰਲੀਆਂ ਕਬੂਤਰੀਆਂ ਨੇ ਵੱਡੀਆਂ ਸਾਰੀਆਂ ਇਹ 'ਚ ਆਹ। ਇਹਦੇ ਵਿੱਚ ਇੱਕ ਕਬੂਤਰੀ ਉੱਡਣ ਵਾਲੀ ਆ, ਉਹ ਜਿਹੜੀ ਉੱਤੇ ਬੈਠੀ ਆ।
ਠੀਕ।
ਉਹ ਭੁਲੇਖੇ ਨਾਲ ਇੱਧਰ ਛੱਡਤੀ।
ਛੱਡਤੀ।
ਘਰਦਿਆਂ ਦਾ ਫੜੀਏ ਯਾਰ ਪੈਸੇ ਅੱਜ।
ਉਹਨੇ ਆਪ ਲੈ ਕੇ ਆਉਣਾ, ਘਰਦਿਆਂ ਤੋਂ ਲੈਣੇ ਨੇ ਉਹਨੇ ਪੈਸੇ।
ਲੈ ਵੀਰੇ, ਆਹ ਕਬੂਤਰੀ ਵੀ ਆਪਾਂ ਬਾਜੀ ਛੱਡੀ ਤੀ, ਹਰ ਤਾਂ ਗਈ ਤੀ, 3-4 ਕੁ ਵਜੇ ਬਹਿ ਗਈ ਤੀ। ਆਹ ਜਿਹਦੇ ਸਿਰ ਤੇ ਲਾਲ ਰੰਗ, ਉਹ ਪਰੇ ਨੂੰ ਗਿਆ, ਪੱਲੇ ਤੇ ਲੱਗਿਆ ਉਰੇ ਲੰਡੀ। ਬਚਾ ਹੁੰਦਾ ਛੱਡਤਾ ਤੇ ਉੱਤੇ ਰੌਲਾ ਪਾ ਲਿਆ ਬਾਈ। ਚੱਲ ਬਾਜ਼ੀਆਂ 3, 3:30, 4 ਵਜੇ ਮੁੱਕਦੀਆਂ ਤੇ ਉੱਥੇ 7 ਵਜੇ ਵੀ 10 ਫਿਰਦੇ ਸੀ। ਪਤਾ ਨਹੀਂ ਕਿਵੇਂ ਉਹਨਾਂ ਨੇ ਕਰਾਈ ਬਾਜੀ, ਪੰਜੇਟੇ ਪਿੰਡ ਛੱਡੀ ਤੀ ਇਹ।
ਕੋਈ ਆ ਵੀ ਪਹਿਲਾਂ ਜਿਹੜੀ ਛਤਰੀ ਤੇ ਆਪਣਾ
ਉਹ ਵੀ ਕਬੂਤਰ ਆ ਓਏ, ਜਿਹੜਾ ਕਾਣੇ ਵਾਲਾ ਪਿਓਰ ਕਢਾਇਆ ਆ, ਉਹਦੇ ਗੁੜਕਦਾ।
ਕਿਹੜਾ ਇਹ ਤਿੰਨ
ਲਿਆਓ ਜੀ, ਇੱਧਰੋਂ ਵੀ ਖੋਲੀਏ। ਲੈ ਵੀਰੇ, ਇੱਧਰ ਉੱਡਣ ਵਾਲੇ ਕਬੂਤਰ ਵੀ ਨੇ ਤੇ ਵੱਡੇ ਵੀ ਨੇ।
ਕੋਈ ਕੱਢਣਾ
ਆ ਜਿਹੜੇ ਉੱਤੇ ਉੱਤੇ ਬੈਠੇ ਨੇ, ਆਹ ਉੱਡਦੇ ਨੇ, ਸਾਰੇ ਉੱਡਣੇ ਵਾਲੇ ਨੇ।
ਆਏ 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 ਆਏ
ਇਹ 'ਚ ਵੱਡੇ ਨੇ, ਇਹ 'ਚ 15 ਕਬੂਤਰ ਵੱਡੇ ਨੇ।
ਆਇਆ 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 ਪੁੱਤ ਆਇਆ
ਇੱਕ ਉਹ ਡੱਬਾ ਵੱਡਾ ਉਹ ਬੈਠਾ ਉੱਤੇ, ਤਾਂ ਹੋਰ ਕੋਈ ਨਹੀਂ, ਉੱਡਣੇ ਵਾਲੇ ਨੇ। ਆਹ ਵੀ ਉੱਡਣੇ ਵਾਲਾ ਕਬੂਤਰ ਬਾਹਲਾ ਚੰਗਾ ਐਤਕੀ।
ਆਏ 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 ਆਇਆ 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 ਪੁੱਤ ਆਏ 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 ਵੀਰੇ, ਆਏ ਮੇਰੇ ਜਾਨਵਰੇ, ਆਇਆ ਆਇਆ।
ਲੈ ਪੂਰੇ ਖੁਸ਼ ਨੇ ਬਾਈ, ਖੁੱਡਿਆਂ 'ਚ ਉਡਾਰੀਆਂ ਮਾਰਦੇ ਨੇ ਨਜ਼ਾਰੇ ਨਾਲ। ਛਤਰੀਆਂ ਲਾ ਦੇਣੀਆਂ ਨੇ, ਇੱਧਰ ਵੀ ਲਾ ਦੇਣੀ ਇੱਕ।
ਆ ਕਾਲੇ ਘੰਟੇ ਦਾ ਵੀ ਮੇਰਾ ਬੋਲ ਮਾਰਦੀ ਆ। ਆਏ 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 ਆ ਗਿਆ ਮੇਰਾ ਵੀਰਾ।
ਆਹ ਲਓ ਥੱਲੇ
ਆਇਆ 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 ਮੇਰੇ ਵੀਰੇ, ਆਏ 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 ਲੈ ਨਖਰਾ।
ਆਹ ਆਪਾਂ ਰੱਖਣਾ ਜਿਹੜਾ ਹੁਣ ਉੱਡ ਕੇ ਆਇਆ। ਇਹਦੇ ਵਿੱਚ ਕਈ ਕਬੂਤਰ ਇਹੋ ਜਿਹੇ ਨੇ ਜਿਨ੍ਹਾਂ ਦਾ ਆਪਣੇ ਕੋਲ ਇੱਕ ਬਚਾ ਵੀ ਨਹੀਂ, ਸਿਰਫ 4-5 ਕਬੂਤਰ ਇਹੋ ਜਿਹੇ ਨੇ ਜਿਨ੍ਹਾਂ ਦੇ ਆਪਾਂ ਬਚੇ ਕਢਾਉਂਦੇ ਆ।
ਆਏ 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 ਆਇਆ ਆਇਆ
ਕੁਛ ਜੋੜੇ ਲੱਗੇ ਹੋਏ ਨੇ, ਦੋ ਤਿੰਨ ਇਹ 'ਚ ਨੇ, ਇੱਕ ਆਹ ਬੈਠਾ, ਇੱਕ ਉਹ ਪਰੇ ਬੈਠਾ ਉਹੀ ਚਿੱਟੀਆਂ ਦਾ, ਪੰਜ ਚਾਰ ਥੱਲੇ ਨੇ।
ਛਤਰੀ ਤੇ ਆ ਜਾ ਸਿੱਧਾ ਮੇਰਾ ਬੇਟਾ।
ਲਓ ਜੀ ਬਾਈ, ਆਹ ਦੂਆ ਦਿਨ ਆ ਗਿਆ ਅੱਜ, ਖੁੱਡਾ ਆਪਾਂ ਚੱਕਤਾ ਸਾਰੇ ਹੀ ਆਹ। ਤੇ ਲਓ ਜੀ ਦੇਖੋ, ਨੋਨੀ ਬਾਈ ਨੇ ਜੋੜੇ ਖੋਲੀ ਬੈਠਾ ਵੀਰੇ ਆਹ ਦੋ। ਉਹ ਬੜਾ ਲਾਦਾ ਤੀ ਜੋੜਾ, ਆਪਾਂ ਦੇਖਦੇ ਜੇ ਬੱਚੇ ਕੱਢ ਲਵੇ ਯਾਰ। ਉਹ ਕਬੂਤਰ ਬਾਹਲਾ ਖੰਭ ਜੇ ਖਰਾਬ ਹੋ ਗਏ, ਕੋਈ ਵਾਇਰਸ ਆ ਉਹਨੂੰ। ਜੋੜਾ ਲਾਇਆ, ਆਪਾਂ ਦੇਖਦੇ ਹਾਂ ਤੇ ਜੇ ਕੱਢ ਲਵੇ। ਤੇ ਇਹਨਾਂ ਦੇ ਫੱਟੀਆਂ ਲਾਉਣੀਆਂ ਨੇ ਬਾਈ ਹੁਣ। ਆਹ ਦੇ ਆਹ ਤਾਂ ਪੂਰੇ ਖੁਸ਼ ਨੇ ਖੁੱਡਿਆਂ 'ਚ ਤਾਂ। ਆਹ ਲਓ, ਪਾਣੀ ਗਰਮ ਪਾਇਆ ਤੀ ਵੀਰੇ ਇਹਨਾਂ ਨੂੰ, ਹੁਣ ਕੱਢੀਆਂ ਹੋਈਆਂ ਤੀ ਕੁੰਡੀਆਂ ਬਾਹਰ ਤੇ ਹੁਣ ਇਹ ਪਾ ਕੇ ਰੱਖਿਆ ਨੇ। ਇੱਕ ਵੀ ਨਹੀਂ ਬਾਈ ਕੁੰਕੜੀ ਜੀ ਬੈਠਿਆ, ਜਿਵੇਂ ਜਾਨਵਰ ਕੁੰਕੜ ਕੇ ਬਹਿੰਦੇ ਨੇ, ਸਾਰੇ ਚੁਸਤ ਨੇ ਪੂਰੇ। ਇਹਨਾਂ ਨੂੰ ਹਲੇ ਗਰਮ ਪਾਣੀ ਪੂਣੀ ਕੋਈ ਨਹੀਂ ਪਾਇਆ ਵਾ, ਊਂ ਕੋਸਾ ਪਾਣੀ ਚੁੱਲ੍ਹੇ ਵਾਲਾ ਲਿਆ ਕੇ ਪਾਇਆ ਤੀ ਵੀਰੇ। ਇਹ ਵੱਡੀਆਂ ਕਬੂਤਰੀਆਂ ਨੇ ਭਰਾ ਸਾਰੀਆਂ, ਇੱਕ ਆ ਬੱਚਾ ਪਿਓਰ ਕਰਿਆ। ਓਏ ਖੋਲ ਤਾਂ ਜਾਨਵਰਾਂ ਵੱਲੋਂ ਦੋ ਗੈਂਗ ਮੈਂਬਰ ਸਾਡੇ ਹੋਰ ਆ ਗਏ ਅੱਜ। ਇੱਕ ਤਾਂ ਮੈਂ ਜਸ਼ਨ ਆ, ਇਹਦੇ ਮੁੰਡੇ ਦੇ ਵੀ ਕਬੂਤਰ ਰੱਖੇ ਨੇ, ਪਰ ਇਹ ਕੱਢਦਾ ਨਹੀਂ ਬਾਹਰ, ਉਵੇਂ ਅੰਦਰੇ ਨੇ। ਕਬੂਤਰ ਬਹੁਤ ਚੰਗੇ ਨੇ ਇਹਦੇ ਕੋਲ। ਆਂਡਾ ਦੇਤਾ ਮੁਰਗੀ ਨੇ ਅੱਜ, ਰੇਖਾ ਨੇ।
ਰੇਖਾ ਨੇ।
ਕਈ ਆਂਡੇ ਹੋ ਗਏ ਇਹਨਾਂ ਕੋਲ। ਲਿਆਓ ਬਾਈ ਪਾਈਏ ਦਾਣਾ। ਦਾਣਾ ਹੁਣ ਆਪਾਂ ਦੇਖ ਲਓ ਵੀਰੇ, ਆਹ ਪਾਉਂਦੇ ਆ, ਰਲਾਉਣਾ ਪਰ ਹਲੇ ਯਾਰ ਮੈਂ ਤਾਂ ਨਹੀਂ ਵੀਡੀਓ ਬਣਾਉਂਦਾ ਬਾਈ। ਇਹ 'ਚ ਅਲਸੀ ਆ, ਜਵਾਰ ਆ ਚਿੱਟੀ
327
ਤੇ ਛੋਲੇ, ਸੋਇਆਬੀਨ, ਬਾਜਰਾ, ਮੱਕੀ, ਕਣਕ ਥੱਲੇ ਵਾਲੇ।
ਵਲੌਗਸ, Arsh Dhaliwal vlogs.
ਕਣਕ ਧੋਣੇ ਵਾਲੀ ਤੇ ਅੱਜ ਕੁਛ ਤਾਂ ਘੱਟ ਪਾਈ ਆ ਬਾਈ। ਲਿਆ ਪਾਈਏ ਦਾਣਾ।
ਲਿਆ ਬਈ ਅਮਨ।
ਲਿਆ ਵੀ ਅਮਨ, ਪਾਈਏ ਦਾਣਾ ਤੇ ਰੱਖੀਏ ਜਾਨਵਰਾਂ ਨੂੰ। ਆਹ ਥੋੜ੍ਹਾ ਜਿਹਾ ਨਾ ਕੱਲ੍ਹ ਦੀ ਅਲਸੀ ਉਲਸੀ ਜੀ ਬਚੀ ਪਈ ਤੀ, ਉਹ ਆਪਾਂ ਰੱਖਤੀ ਤੀ ਵਿੱਚ, ਚੱਕਤੀ। ਆ ਦੇਖ ਲਓ, ਇਹਨਾਂ ਨੇ ਸਾਫ਼ ਕਰਤਾ ਜਿਵੇਂ। ਨਹੀਂ ਨਾ ਆਹ ਤਾਰਾਂ ਮੀਰੇ ਨੂੰ ਘੱਟ ਖਾਂਦੇ ਨੇ ਬਾਈ। ਲਿਆਓ ਉਰੇ ਝਾੜ ਦੇਣੀ ਆਪਾਂ, ਜਿਹੜੀ ਬਚ ਗਈ ਬਾਅਦ ਚ ਖਾਈ ਜਾਣਗੇ। ਰੇਤਾ ਬਾਹਲਾ ਪੈਂਦਾ ਨਾ ਇਹ 'ਚ ਖੁੱਡੇ 'ਚ ਉੱਡਦੇ ਕਰਕੇ, ਉਹਦੀ ਗਲਤ ਕਰਤਾ ਥੋੜ੍ਹਾ ਜਿਹਾ ਕੰਮ। ਰੇਤਾ ਦੂਆ ਲਿਆਉਣਾ ਤੀ, ਖੇਤ ਵਾਲੀ ਮਿੱਟੀ ਲੈ ਆਪਾਂ ਰੇਤਾ ਜਿਹੜਾ ਖੂਹ ਚੋਂ ਕੱਢਿਆ, ਖੂਹੀ ਡੂੰਘੀ ਕਰੀ ਤੀ। ਪਰ ਕਬੂਤਰ ਐਨ ਖੁਸ਼ ਨੇ ਬਾਈ। ਆਹ ਡੰਡਾ ਰੱਖਣੇ ਨੇ ਯਾਰ, ਇੱਕ ਇੱਧਰ ਰੱਖਣਾ, ਇੱਕ ਉੱਧਰ ਰੱਖਣਾ। ਲੈ ਵੀਰੇ, ਖੁੱਡੇ ਦਾ ਟੌਪ ਦੇ ਬਣ ਗਿਆ, ਹੁਣ ਆਪਾਂ ਰੰਗ ਕਰਾਉਣਾ। ਬਾਕੀ ਬਾਈ ਧੰਨਵਾਦ ਤੁਹਾਡਾ, ਬਹੁਤ ਸਪੋਰਟ ਕਰੀ ਆ ਤੁਸੀਂ। ਤੇ ਲੈ ਇਹਨਾਂ ਦੀ ਵੀ ਚੱਕ ਦਈਏ ਪਾਰੀ, ਦੇਖੀਏ ਖਾ ਲਿਆ ਕਿ ਨਹੀਂ। ਲੈ ਵੀਰੇ ਆ ਦੇ ਲੈ, ਸਾਲਾ ਥੱਲੇ ਨਹੀਂ ਉਤਰਦਾ, ਬੜਕਾ ਮਾਰ।
ਇਹ ਸਿਕਿਉਰਿਟੀ ਗਾਰਡ ਆ ਯਾਰ, ਬਹੁਤ ਬੜਾ ਪਿੰਡ ਦਾ ਸਿਕਿਉਰਿਟੀ ਗਾਰਡ ਆ ਇਹ।
ਕੀ ਕਹਿਣਾ?
ਪਿੰਡ ਦਾ ਸਿਕਿਉਰਿਟੀ ਗਾਰਡ ਆ ਇਹ।
ਨੋਨੀ ਦੇ ਕੋਠੇ ਦਾ ਸਿਕਿਉਰਿਟੀ ਗਾਰਡ ਆ। ਕੱਲ੍ਹ ਬਾਈ ਖੁੱਡਾ ਢਾਇਆ ਤੇ ਇਹਦੇ ਵਿੱਚੋਂ 50 ਛਿਪਕਲੀਆਂ ਬੈਠੀਆਂ ਹੋਣਗੀਆਂ, ਮੈਂ ਲਾਊਂ ਵੀਡੀਓ ਵਿੱਚ। ਇੱਥੇ ਨਾ ਹੁਣ ਆਪਾਂ ਇਹਨਾਂ ਨੂੰ ਛੋਟਾ ਖੁੱਡਾ ਪਾ ਦੇਣਾ ਉੱਥੇ ਇਹਦੇ ਕੋਲੇ ਮੁਰਗਿਆਂ ਨੂੰ। ਇਹ ਤਾਂ ਤਾਂ ਹੀ ਢਾਇਆ ਬਾਈ, ਇੱਥੇ ਜਗ੍ਹਾ ਨਹੀਂ ਰਹੀ ਤੇ ਇੱਕ ਆਹ ਟੀਨਾਂ ਪਾਉਣੀਆਂ ਨੇ ਉਰੇ ਅਸੀਂ, ਫਿਰ ਲੋਟ ਨਹੀਂ ਆਉਂਦਾ ਤੀ ਇਹ। ਇੱਕ ਇਹ 'ਚ ਕਬੂਤਰ ਨਹੀਂ ਲੋਟ ਆਉਂਦਾ ਸੀ, ਹੁਣ ਨਜ਼ਾਰੇ ਦਾ ਹੈਗਾ ਬਾਈ ਉੱਧਰ। ਲਿਆਓ ਜੀ, ਆਹ ਦਾਣਾ ਪਾਉਂਦੇ ਆ। ਲੈ ਵੀਰੇ ਦੇਖ ਲਓ ਇੱਕਣ। ਲਿਆਓ ਭਰਾ, ਰੱਖਾਂ ਮੈਂ ਦਾਣਾ ਜਾਨੂੰ, ਖਾ ਲੈਣਗੇ। ਵਾਹਿਗੁਰੂ ਸਤਨਾਮ ਮਾਲਕਾ ਭਲੀ ਕਰੀ। ਲਓ ਵੀਰੇ, ਓ ਵਾਹਿਗੁਰੂ ਮਾਲਕਾ। ਲੈ ਪੁੱਤ ਆ ਜਾਓ, ਆ ਜਾਓ, ਆ ਜਾ ਓਏ। ਆਹ ਕੱਟ ਲਿਆ ਬੱਚਾ, ਆਪਾਂ ਗਜਾਇਆ ਵੀ ਨਹੀਂ, ਉਹ ਮਿਲਣਾ ਨਹੀਂ ਵੀਰੇ ਮੁੜ ਕੇ। ਗੱਲ ਹੋਰ ਆ, ਮਸੀਂ ਤਾਂ ਪਿਓਰ ਕਢਾਏ ਨੇ ਆਪਾਂ ਇਹ। ਇਹਦੇ ਵੀ ਬੱਚੇ ਲੈਣੇ ਨੇ ਯਾਰ, ਇਹ ਆਪਾਂ ਫੜੀ ਉਹ ਹੋਈ ਤੀ ਬਾਜੀ ਤੋਂ ਫੜੀ ਤੀ, ਦੂਜੇ ਦਿਨ ਫੜੀ ਤੀ, ਪਹਿਲੇ ਦਿਨ ਫੜਨੀ ਹੋਈ ਤੀ, ਮੀਂਹ ਆ ਗਿਆ ਤੀ। ਤੇ ਇਹਦਾ ਆਪਾਂ ਬੱਚਾ ਕੋਈ ਨਹੀਂ ਕਢਾਇਆ, ਹੁਣ ਕਢਾਵਾਂਗੇ। ਤੇ ਲਓ ਵੀ ਖਾ ਲਓ ਭਾਈ। ਲਿਆ ਵੀਰੇ ਇੱਧਰ ਵੀ ਰੱਖੀਏ ਦਾਣਾ। ਵਾਹਿਗੁਰੂ ਸਤਨਾਮ ਮਾਲਕਾ। ਕਬੂਤਰਾਂ ਕੰਨੀ ਮੈਂ ਬਈ ਰੱਖ ਕੇ ਦਿਖਾਉਣਾ ਮੈਂ ਫਿਰ। ਲਓ ਜੀ ਰੱਖਤਾ ਵੀਰੇ। ਇਹ ਚ ਉੱਡਣ ਵਾਲੇ ਵੀ ਨੇ, ਊਂ ਵੀ ਨੇ, ਦੂਜੇ ਵੀ ਨੇ। ਆ ਲਓ।
ਖਾਂਦੇ ਨੇ ਨਾ ਪੂਰਾ ਉਡਾਰੀਆਂ ਕਰਕੇ ਬਾਈ ਖੁਸ਼ ਹੋ ਗਏ। ਆ ਜਾਓ, ਆ ਜਾਓ ਓਏ, ਆ ਜਾਓ। ਇੱਕ ਆਹ ਜਿਹੜਾ ਆਉਂਦਾ ਉਹਦੇ ਕਾਲ ਸਿਰਾ ਖੱਟੀਆਂ ਅੱਖਾਂ ਦਾ ਇਹ ਕਬੂਤਰ ਆ ਬੈਠਿਆ ਸੀ ਉਹ। ਇਹ ਗਿੱਝਿਆ ਹੋਇਆ ਸੀ ਅਰਸ਼ ਨੇ, ਦੂਆ ਹੀ ਉਡਵਾਈ ਗਿਆ ਐਤਕੀ। ਇਹਨਾਂ ਦੇ ਖੰਭ ਵੀਰੇ ਥੱਲਿਓਂ ਖਰਾਬ ਸੀਗੇ, ਹੁਣ ਐਤਕੀ ਆਪਾਂ ਪੱਟ ਦਾਂਗੇ, ਫਿਰ ਉਹ ਲੋਟ ਆ ਜਾਣਗੇ। ਲਿਆਓ ਜੀ ਭਾਈ, ਉੱਧਰ ਵੀ ਰੱਖਾਂ। ਲਓ ਜੀ, ਆਹ ਉੱਡਣੇ ਵਾਲਿਆਂ ਕੰਨੀ ਵੀ ਰੱਖੀਏ ਵੀਰੇ। ਨਾਲੇ ਨਹਾਉਣ ਨੂੰ ਫਿਰਦੇ ਨੇ ਵੀ ਨਹਾਉਣਾ, ਠੰਡ ਪਈ ਆ, ਨਹਾ ਲਾਂਗੇ, ਨਲਾਵਾਂਗੇ ਤੁਹਾਨੂੰ ਧੁੱਪਾਂ 'ਚ। ਆ ਲਓ ਜੀ, ਵਾਹਿਗੁਰੂ ਮਾਲਕਾ ਭਲਾ ਕਰੀਂ। ਆਹ ਤੇ ਵੀਰੇ ਦਾਣਾ ਇੱਧਰ ਵੀ ਉਹੀ ਆ। ਸਾਰਿਆਂ ਨੂੰ ਇੱਕੋ ਹੀ ਦਾਣਾ ਪਾਉਂਦੇ ਆ ਬਈ, ਵੱਡਿਆਂ ਨੂੰ ਵੀ, ਛੋਟਿਆਂ ਨੂੰ ਵੀ, ਕਿਸੇ ਨਾਲ ਕੋਈ ਦਰੈਤ ਨਹੀਂ ਗੀ, ਉੱਡਣੇ ਵਾਲਿਆਂ ਨੂੰ ਵੀ। ਲਓ ਜੀ ਲਓ, ਆ ਜਾਓ ਪੁੱਤ, ਆ ਜਾਓ, ਆ ਜਾਓ। ਇਹ 'ਚ ਛਤਰੀ ਲਾਤੀ ਵੀਰੇ, ਉੱਧਰ ਵੀ ਲਾਉਣੀ ਆ, ਕੱਪੜਾ ਲਾਉਣੇ ਵਾਲਾ ਛਤਰੀ ਨੂੰ। ਲਿਆਓ ਬਾਈ। ਤੇ ਇੱਕ ਨਾ ਇਹਨਾਂ ਨੇ ਕੱਲ੍ਹ ਮੁਰਗਿਆਂ ਨੂੰ ਬਾਈ ਗੁੜ ਜਿਹਾ ਬਣਾਇਆ, ਖਮਨੀ ਕੀ ਕੁਛ ਪਾ ਕੇ ਬਣਾਇਆ, ਪੁੱਛਦੇ ਇਹਨਾਂ ਤੋਂ।
ਬਣਾਈ ਤੀ ਦਾਦੂ ਵਾਲੇ ਫੋਟੋ ਵੀ ਲਾ।
ਕੀ ਬਣਾਇਆ ਤੀ?
ਬਦਾਮ ਤੀ ਉਹ ਚ।
ਹੈਂ?
ਬਦਾਮ।
ਹੂੰ।
10 ਬਦਾਮ ਲਿੱਤੇ।
ਹਾਂ।
ਅੱਧੀ ਕੁ ਮੁੱਠੇ ਛੋਲੇ। ਤੇ ਗੁੜ। ਹੈਂ? ਦੋ ਡਲੀਆਂ ਗੁੜ ਦੀਆਂ ਛੋਟੀਆਂ ਛੋਟੀਆਂ ਜਿਹੀਆਂ।
ਹਾਂ।
ਫਿਰ ਤੇ ਆਟਾ ਜਿਹਾ ਪਾ ਕੇ ਉਹ ਬਣਾ ਕੇ ਪਿੰਨੀ ਨੂੰ, ਫਿਰ ਗੋਲੀਆਂ ਜਿਹੀਆਂ ਵੱਟ ਕੇ ਦੇ ਤੀਆਂ।
ਫੇਰ ਦੇ ਤੀਆਂ। ਲਿਆ ਬਾਈ, ਉਹਨਾਂ ਨੂੰ ਵੀ ਪਾ ਦੇਵਾਂ ਯਾਰ ਦਾਣੇ ਜੋੜਿਆਂ ਨਾਲ। ਤੁਹਾਨੂੰ ਬੱਚੇ ਦਿਖਾਉਣਾ ਦੋ ਨਵੇਂ। ਇਹਦੇ ਨੇ ਵੀਰੇ ਬੱਚੇ ਦੋ। ਆਓ ਪਰੇ ਓਏ, ਇੱਧਰੋਂ। ਆ ਲਓ। ਇੱਕ ਮੈਨੂੰ ਲੱਗਦਾ ਇਹਨਾਂ ਨੇ ਸ਼ਾਹ ਅੱਖਾਂ ਕੱਢਤਾ, ਇੱਕ ਚਿੱਟੀਆਂ ਦਾ। ਬਸ ਇਹ ਚੱਕੇ ਲੈਣੇ ਨੇ ਵੀਰੇ, ਅਸੀਂ ਅੰਦਰੇ ਕਰ ਲੈਣੇ ਨੇ। ਲਓ ਵੀਰੇ, ਇਹਨਾਂ ਨੂੰ ਵੀ ਪਾਤਾ ਦਾਣਾ ਆਪਾਂ। ਇਹਨੇ ਅੰਡੇ ਧਰ ਲਏ ਦੁਬਾਰਾ, ਆਹ ਜੋੜੇ ਨੇ। ਆਹ ਬੱਚਾ ਇਹਦਾ, ਪਹਿਲਾਂ ਇੱਕੋ ਕੱਢਿਆ ਇਹਨਾਂ ਨੇ, ਅੰਡੇ ਖਰਾਬ ਕਰ ਲਏ ਨਵੇਂ ਦੀ ਕਬੂਤਰ ਕਬੂਤਰੀ। ਹੁਣ ਦੇਖਦੇ ਆ, ਪਤਾ ਨਹੀਂ ਸਾਂਭਣਗੇ ਕਿ ਨਹੀਂ। ਆਹ ਦਾਣਾ ਇਹਨਾਂ ਨੂੰ ਵੀ ਉਹੀ ਆ। ਇਹ ਤਾਂ ਆਪਾਂ ਬੱਚਾ ਚੱਕ ਲੈਣਾ ਵਾ ਇੱਕ ਦੋ ਦਿਨਾਂ 'ਚ। ਤੇ ਇਹਨੇ ਵੀ ਅੰਡੇ ਧਰੇ ਨੇ, ਦਾਣੇ ਇਹਨੂੰ ਵੀ ਪਾਤੇ। ਆਹ ਦਿਖਾਉਣੇ ਦੀ ਬਾਈ ਉੱਤੇ। ਆਹ ਲਓ ਬੱਚੇ ਐਤਕੀ ਇਹੋ ਜਿਹੇ ਨੇ, ਕਰੋ ਚੈੱਕ, ਚਿੱਟੀਆਂ ਨੋਕਾਂ। ਆਹ ਲਓ, ਆਹ ਜੋੜੇ ਦੇ ਨੇ। ਯਾਰ ਜਵਾਕਾਂ ਨੇ ਟਰੇਆਂ ਦੀ ਕੰਚ ਜਿਹੇ ਦੀਆਂ ਪੱਤੀਆਂ ਜਿਹੀਆਂ ਤੀ, ਉਹ ਤਾਂ ਭੰਨਤੀਆਂ ਸਾਰੀਆਂ। ਹੁਣ ਉਹਦੇ ਕਰਕੇ ਇਹਨਾਂ ਨੂੰ ਇਹ 'ਚ ਪਾਉਣਾ ਪੈਂਦਾ। ਚੱਲ ਕੋਈ ਨਹੀਂ, ਆਪਾਂ ਜੋੜਾ ਚੱਕੇ ਤੇ ਸਾਫ਼ ਕਰ ਦਾਂਗੇ। ਆਹ ਚੱਕ ਕੇ ਬੱਚੇ ਬਹੁਤ ਨੇ ਇਹਦੇ, ਹੋਰ ਨਹੀਂ ਲੈਂਦੇ। ਲਿਆਓ ਬਾਈ, ਮੈਂ ਇਹ 'ਚ ਥੋੜ੍ਹਾ ਜਿਹਾ ਰੇਤਾ ਪਾ ਦੇਵਾਂ ਮਗਰ ਇਹਨਾਂ ਦੇ, ਗਿੱਲਾ ਜਿਹਾ ਜਿੱਥੇ।
ਉਹ ਇਹਨਾਂ ਨੂੰ ਬੰਦ ਕਰ ਦਿਓ ਪੁੱਤ, ਇਹਨੂੰ ਰੇਖਾ ਰੇ ਇਹਨੂੰ ਦੋਹਾਂ ਨੂੰ। ਤੇ ਨੋਨੀ ਵੀ ਬੈਠਾ। ਚੰਗਾ ਬਈ, ਸਤਿ ਸ੍ਰੀ ਅਕਾਲ ਨੋਨੀ।
ਚੰਗਾ ਬਾਈ, ਸਤਿ ਸ਼੍ਰੀ ਅਕਾਲ ਜੀ। Like, share, subscribe, comment.
ਉੱਚੀ।
Like, share, subscribe, comment. Like, share, subscribe, comment. Bomb ਜੀ।
ਬੰਬ ਜੀ, ਆਂਡਾ ਨਾ ਭੰਨਦੀ, ਇਹਦੇ ਮਾਰਨ ਲੱਗਿਆ।